ਮਨ ਦੀ ਮੈਲ ਨੂੰ ਕੋਈ ਸਾਬਣ ਜਾਂ ਡਿਟਰਜੈਂਟ ਨਹੀਂ ਧੋ ਸਕਦਾ। ਝੂਠ ਸੱਚ ਦੀ ਅੱਖ ਵਿੱਚ ਅੱਖ ਪਾ ਕੇ ਨਹੀਂ ਖਲੋ ਸਕਦਾ। ਜਿੱਥੇ ਮੇਰੇ ਗੁਰੂ ਦੀ ਲਾਡਲੀ ਫੌਜ ਪਹਿਰਾ ਦੇਣ ਲੱਗ ਪਵੇ, ਉੱਥੇ ਗਰੀਬ ਗੁਰਬੇ ਨਾਲ ਧੱਕਾ ਨਹੀਂ ਹੋ ਸਕਦਾ। PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਹੋ, ਵੀਡੀਓ ਦੇਖ ਕੇ ਅੰਦਾਜ਼ਾ ਲਾ ਲੈਂਦੇ ਹੋ ਕਿ ਵੀਡੀਓ ਪੂਰੀ ਕਿਸ ਬਾਬਤ ਹੋਣ ਵਾਲੀ ਹੈ। ਅੱਜ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਹੈ ਔਰ ਮੰਜੀ ਸਾਹਿਬ ਗੁਰਦੁਆਰੇ ਤੋਂ ਜਿਹੜਾ ਨਗਰ ਕੀਰਤਨ ਨਿਕਲਿਆ ਸੀ, ITI ਪਹਿਲਾਂ ਪਹੁੰਚੇ ਸੀ, ਹੁਣ ITI ਤੋਂ ਵਾਪਸ ਜਾ ਰਿਹਾ ਹੈ। ਸਾਡੇ ਨਾਲ ਗੁਰੂ ਕੀ ਲਾਡਲੀ ਫੌਜ ਹੈ ਔਰ ਤੁਹਾਨੂੰ ਪਤਾ ਹੈ ਇਹ ਸ਼ਹੀਦੀ ਜਿਹੜਾ ਮਹੀਨਾ ਚੱਲ ਰਿਹਾ ਹੈ। ਹੁਣ ਆਪਾਂ ਸਾਰੀ ਗੱਲਬਾਤ ਜਿਹੜੀ ਲਾਡਲੀ ਫੌਜ ਨਾਲ ਕਰਾਂਗੇ। ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਬਾਬਾ ਜੀ, ਪਹਿਲੇ ਤਾਂ ਸਾਂਝ ਪਾਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਅੱਜ ਦਾ ਜਿਹੜਾ ਮੰਜ਼ਰ ਹੈ, ਤੁਸੀਂ ਮੰਜੀ ਸਾਹਿਬ ਗੁਰਦੁਆਰੇ ਤੋਂ ਇੱਥੇ ਆਏ ਹੋ, ਜ਼ਰੂਰ ਸਾਡੀ ਆਡੀਅੰਸ ਨਾਲ ਸਾਂਝਾ ਕਰੋ ਜੀ।
ਹਾਂਜੀ, ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪ ਸਭ ਜਾਣਦੇ ਹੋ ਕਿ ਅੱਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਸ਼ਹੀਦੀ ਦਿਹਾੜੇ ਨੂੰ, ਜੋ ਕਿ ਮਹਾਨ ਤੇ ਲਾਸਾਨੀ ਸ਼ਹੀਦੀ ਦਿਹਾੜਾ ਹੈ, ਜਿਨ੍ਹਾਂ ਦੀ ਖਾਤਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਸਨਾਤਨ ਮਤ, ਜਦੋਂ ਕਸ਼ਮੀਰੀ ਪੰਡਤ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਬਾਅਦ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚੇ ਸਨ ਤੇ ਆ ਕਰਕੇ ਜਦੋਂ ਉਹਨਾਂ ਨੂੰ ਅਮਰਨਾਥ ਦੀ ਗੁਫਾ ਤੋਂ ਆਵਾਜ਼ ਆਈ ਸੀ ਕਿ ਤੁਹਾਨੂੰ ਬਚਾਉਣ ਵਾਲੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹਨ, ਤੇ ਉਹ ਅਨੰਦਪੁਰ ਸਾਹਿਬ ਪਹੁੰਚੇ ਤੇ ਉੱਥੇ ਪਹੁੰਚ ਕਰਕੇ ਮਹਾਰਾਜ ਅੱਗੇ ਫਰਿਆਦ ਕੀਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਾਸ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਹੁੰਚੇ ਤੇ ਉਸ ਸਮੇਂ ਮਹਾਰਾਜ ਆਖਣ ਲੱਗੇ ਕਿ ਇਸ ਸਮੇਂ ਬਲਿਦਾਨ ਦੀ ਇੱਕ ਲੋੜ ਹੈ, ਕਿਸੇ ਮਹਾਂਪੁਰਸ਼ ਦੀ ਲੋੜ ਹੈ, ਮਹਾਂਪੁਰਸ਼ ਦੇ ਬਲਿਦਾਨ ਦੀ ਲੋੜ ਹੈ। ਤਾਂ ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਬਾਲ ਗੋਬਿੰਦ ਰਾਏ ਜੀ ਨੇ ਉਦੋਂ ਬਚਨ ਕੀਤਾ ਕਿ ਮਹਾਰਾਜ, ਤੁਹਾਡੇ ਤੋਂ ਵੱਡਾ ਮਹਾਂਪੁਰਖ ਕੌਣ ਹੋ ਸਕਦਾ? ਤਾਂ ਉਸ ਸਮੇਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਪੰਜ ਸਿੰਘਾਂ ਨੂੰ ਨਾਲ ਲੈ ਕੇ, ਤਿੰਨ ਸਿੰਘ ਮਹਾਰਾਜ ਦੇ ਨਾਲ ਤੇ ਦੋ ਸਿੰਘ ਗੁਪਤ ਸੂਹੀਏ ਦੇ ਰੂਪ ਦੇ ਅੰਦਰ ਮਹਾਰਾਜ ਦੇ ਨਾਲ ਲੈ ਕਰਕੇ ਸਤਿਗੁਰੂ ਜੀ ਦਿੱਲੀ ਵੱਲ ਨੂੰ ਚਾਲੇ ਪਾਏ ਸਨ। ਤੇ ਉੱਥੇ ਪਹੁੰਚ ਕਰਕੇ ਸਤਿਗੁਰਾਂ ਨੇ ਚਾਂਦਨੀ ਚੌਂਕ ਦੇ ਅੰਦਰ ਜਦ ਸਮੇਂ ਪਹੁੰਚੇ ਤੇ ਪਹਿਲਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਬੜੇ ਤਸ਼ੱਦਦ ਕਰਕੇ ਭਾਈ ਮਤੀ ਦਾਸ ਜੀਆਂ ਨੂੰ ਆਰੇ ਨਾਲ ਚੀਰਿਆ ਗਿਆ। ਭਾਈ ਸਤੀ ਦਾਸ ਜੀਆਂ ਨੂੰ ਰੂੰ ਦੇ ਵਿੱਚ ਸਾੜ ਕਰਕੇ ਜਿਹੜਾ ਸ਼ਹੀਦ ਕੀਤਾ ਗਿਆ। ਭਾਈ ਦਿਆਲਾ ਜੀਆਂ ਨੂੰ ਜਿਹੜਾ ਹੈ ਉਹ ਦੇਗ ਦੇ ਵਿੱਚ ਉਬਾਲੇ ਦੇ ਕੇ ਸ਼ਹੀਦ ਕੀਤਾ ਗਿਆ। ਉਹ ਉਬਾਲੇ ਕਿਉਂ ਦਿੱਤੇ ਗਏ? ਉਹ ਤਸੀਹੇ ਕਿਉਂ ਦਿੱਤੇ ਗਏ ਸਨ ਕਿ ਕਿਤੇ ਗੁਰੂ ਸਾਹਿਬ ਡੋਲ ਜਾਣ ਤੇ ਇਹ ਦੇਖ ਕਰਕੇ ਆਪਣੇ ਸਿੱਖਾਂ ਦੀ ਜਿਹੜੀ ਤਸ਼ੱਦਦ ਦੇਖ ਕਰਕੇ ਕਿਤੇ ਡੋਲ ਜਾਣਗੇ। ਪਰ ਉਹ ਤਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੋ ਆਪ ਨਾਰਾਇਣ ਕਲਾਧਰ ਮਹਾਰਾਜ ਤਾਂ ਆਪ ਪਰਮਾਤਮਾ ਦੀ ਜੋਤ ਸਨ, ਉਹ ਕਿੱਥੇ ਡੋਲਣ ਵਾਲੇ? ਉਹ ਤਾਂ ਉਹਨਾਂ ਦੇ ਦਰ ਦੇ ਉੱਤੇ ਤਾਂ ਜਿਹੜਾ ਜਾਂਦਾ ਬੇਨਤੀ ਕਰਦਾ, ਮਹਾਰਾਜ ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਤੁਸੀਂ ਤਾਂ ਡੋਲਣ ਤੋਂ ਬਚਾਉਣ ਵਾਲੇ ਹੋ। ਤੇ ਉਸ ਸਮੇਂ ਸਤਿਗੁਰਾਂ ਨੇ ਜਦੋਂ ਇਸ ਤਿਲਕ ਜੰਜੂ ਦੀ ਰਾਖੀ ਦੇ ਲਈ, ਮਹਾਰਾਜ ਦੇ ਬਚਨ ਵੀ ਆਉਂਦੇ ਬਾਣੀ ਦੇ ਅੰਦਰ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਵੱਡੋ ਕਲੂ ਮੈਂ ਸਾਕਾ। ਤਿਲਕ ਜੰਜੂ ਦੀ ਰੱਖਿਆ ਦੇ ਲਈ, ਧਰਮ ਦੀ ਰੱਖਿਆ ਦੇ ਲਈ ਸਤਿਗੁਰਾਂ ਨੇ ਉਸ ਸਮੇਂ ਬਲਿਦਾਨ ਦਿੱਤਾ। ਤੇ ਉਹ ਬਲਿਦਾਨ ਨੂੰ ਮੁੱਖ ਰੱਖਦਿਆਂ, ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ, ਅੱਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਮਾਤਾ ਗੁਜਰ ਕੌਰ ਜੀਆਂ ਦੀ ਪਵਿੱਤਰ ਨਗਰੀ ਹੈ ਇਹ ਨਵਾਂ ਸ਼ਹਿਰ। ਤੇ ਨਵੇਂ ਸ਼ਹਿਰ ਦਾ ਨਾਮ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਰੱਖਿਆ ਸੀ। ਜਦੋਂ ਨਵੇਂ ਸ਼ਹਿਰ ਵਾਸੀ ਬੇਨਤੀ ਕਰਨਗੇ, ਮਹਾਰਾਜ ਸ਼ਹਿਰ ਦਾ ਨਾਮ ਜਿਹੜਾ ਨੀਵਾਂ ਸ਼ਹਿਰ ਹੈ।
ਅੱਛਾ।
ਨੀਵਾਂ ਸ਼ਹਿਰ ਸ਼ਹਿਰ ਦਾ ਨਾਮ ਹੈ ਤੇ ਪਾਣੀ ਬਹੁਤ ਜ਼ਿਆਦਾ ਖੜ ਜਾਂਦਾ ਆ ਕੇ।
ਜੀ ਜੀ
ਤਾਂ ਉਸ ਸਮੇਂ ਮਹਾਰਾਜ ਨੇ ਬੇਨਤੀ ਕੀਤੀ, ਬਚਨ ਕੀਤਾ ਸੀ ਕਿ ਪਿਆਰਿਓ, ਇਹ ਨੀਵਾਂ ਸ਼ਹਿਰ ਨਹੀਂ, ਅੱਜ ਤੋਂ ਨਵਾਂ ਸ਼ਹਿਰ ਬਣ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਉਦੋਂ ਇਹ ਨਵਾਂ ਸ਼ਹਿਰ ਦਾ ਨਾਮ ਰੱਖਿਆ ਗਿਆ ਸੀ ਜੀ।
ਅੱਛਾ, ਉਹਨਾਂ ਦੇ ਮੁਖਾਰਬਿੰਦ ਤੋਂ ਨਿਕਲਿਆ ਜੀ ਇਹ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਤੁਸੀਂ ਮੰਜੀ ਸਾਹਿਬ ਗੁਰਦੁਆਰਾ ਇਤਿਹਾਸ ਪੜ੍ਹ ਸਕਦੇ ਆ, ਉੱਥੇ ਬੋਰਡ ਲੱਗੇ ਆ ਬਹੁਤ ਬੜੇ ਬੜੇ, ਤੁਸੀਂ ਇਤਿਹਾਸ ਜ਼ਰੂਰ ਪੜ੍ਹਿਓ ਜਾਣ ਬਿੱਲੇ।
ਮੈਂ ਜੀ ਜੀ,
ਤੇ ਉਸ ਸਮੇਂ ਮਹਾਰਾਜ ਨੇ ਜਿਹੜਾ ਹੈ ਇਹ ਨਵੇਂ ਸ਼ਹਿਰ ਦਾ ਨਾਮ ਰੱਖਿਆ। ਇਹ ਉਹ ਪਵਿੱਤਰ ਧਰਤੀ ਹੈ।
ਇਹ ਬਹੁਤ ਵੱਡਮੁੱਲੀ ਗੱਲ ਦੱਸੀ, ਬੜੀ ਮਹੱਤਵਪੂਰਨ ਗੱਲ ਦੱਸੀ। ਪਰ ਬਾਬਾ ਜੀ, ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ ਕਿ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ ਕਿਹਾ ਜਾਂਦਾ, ਜਿਹੜਾ ਖਾਲਸਾ ਪੰਥ ਹੈ ਉਹਨੂੰ ਜਿੱਦਾਂ ਸ਼ਾਂਤੀ ਦਾ ਪੁੰਜ ਕਿਹਾ ਜਾਂਦਾ ਆ, ਸ਼ਾਂਤੀ ਦੇ ਪੁਜਾਰੀ ਕਿਹਾ ਜਾਂਦਾ ਗੁਰੂ ਗੋਬਿੰਦ ਪਾਤਸ਼ਾਹ ਜੀ ਨੂੰ ਵੀ। ਪਰ ਜਾਣਬੁੱਝ ਕੇ ਜਦ ਕੋਈ ਹੋਰ ਕੋਈ ਰੰਗਤ ਦੇਣੀ ਚਾਹੁੰਦਾ ਕਿ ਇਹਨਾਂ ਕੋਲ ਅਸਤਰ ਸ਼ਸਤਰ ਨੇ, ਲੜਾਈ ਝਗੜਾ ਕਰਨਾ ਚਾਹੁੰਦੇ, ਜਿਹੜਾ ਕੋਈ ਹੋਰ ਕੋਈ ਰੰਗਤ ਦੇਣਾ ਚਾਹੁੰਦਾ, ਉਹਨਾਂ ਨੂੰ ਨਿਮਰਤਾ ਸਹਿਤ ਅਗਰ ਆਪਾਂ ਕੋਈ ਬੇਨਤੀ ਕਰਨੀ ਹੋਵੇ ਤਾਂ ਕੀ ਕਹਾਂਗੇ?
ਬਿਲਕੁਲ ਜੀ, ਅਸੀਂ ਕਰ ਸਕਦੇ, ਕਿਉਂਕਿ ਇਹ ਸ਼ਾਸਤਰ ਜਿਹੜੇ ਆ, ਸ਼ਾਸਤਰ ਤੇ ਸ਼ਾਸਤਰ ਖਾਲਸੇ ਪੰਥ ਦੀ ਵਿਰਾਸਤ ਰਹੇ ਆ ਹਮੇਸ਼ਾ ਸ਼ੁਰੂ ਤੋਂ।
ਜੀ ਜੀ
ਸ਼ਾਸਤਰ ਜਿਹੜੇ ਆ ਉਹ ਆਪਣੀ ਰੱਖਿਆ ਦੇ ਲਈ, ਸਵੈ ਰੱਖਿਆ ਦੇ ਲਈ ਆ, ਇਹ ਕਿਸੇ ਨੂੰ ਮਾਰਨ ਦੇ ਲਈ ਨਹੀਂ। ਕਦੇ ਵੀ ਖਾਲਸੇ ਨੇ ਸ਼ਾਸਤਰ ਵਰਤਿਆ ਕਿਸੇ ਨੂੰ ਮਾਰਨ ਲਈ ਨਹੀਂ, ਆਪਣੀ ਸਵੈ ਰੱਖਿਆ ਲਈ ਵਰਤਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ 14 ਜੰਗਾਂ ਹੋਈਆਂ, 15ਵੀਂ ਇੱਕ ਛੋਟੀ ਝੜਪ ਹੋਈ ਸੀ ਰਾਜਸਥਾਨ ਵਿੱਚ, ਤੇ 14 ਜੰਗਾਂ ਮੁੱਖ ਕਹਿੰਦੇ ਆ। ਦੇਖੋ 14 ਦੀਆਂ 14 ਜੰਗਾਂ ਜਿਹੜੀਆਂ ਨਾ, ਧੰਨ ਗੁਰੂ ਹਰਗੋਬਿੰਦ ਸਾਹਿਬ ਵਾਲੇ 4 ਜੰਗਾਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ 14 ਜੰਗਾਂ। 14 ਜੰਗਾਂ ਦੇ ਵਿੱਚ ਕੋਈ ਵੀ ਇੱਦਾਂ ਕਹਿ ਦੇਵੇ ਗੁਰੂ ਸਾਹਿਬ ਨੇ ਆਪ ਆ ਜਾ ਕੇ ਹਮਲਾ ਕੀਤਾ, ਮਹਾਰਾਜ ਨੇ ਆਪ ਨਹੀਂ ਹਮਲਾ ਕੀਤਾ ਕਦੇ ਵੀ।
ਸਿਰਫ ਡਿਫੈਂਸ ਜੇ ਆਪਾਂ ਕਹੀਏ,
ਡਿਫੈਂਸ ਇਹ ਸਾਰਾ ਹੈ ਹੀ ਡਿਫੈਂਸ ਦਾ ਜੀ। ਮਹਾਰਾਜ ਨੇ ਜਿਹੜੀ ਸਵੈ ਰੱਖਿਆ ਦੇ ਲਈ ਇਹ ਸ੍ਰੀ ਸਾਹਿਬ ਦਿੱਤੀ, ਇਹ ਆਪਣੀ ਰੱਖਿਆ ਦੇ ਲਈ, ਗਰੀਬ ਗੁਰਬੇ ਦੀ ਰੱਖਿਆ ਦੇ ਲਈ। ਜਦੋਂ ਵੀ ਕਿਸੇ ਗਰੀਬ ਦਾ ਹੱਕ ਮਾਰਿਆ ਜਾਂਦਾ, ਦੇਖੋ ਹੁਣ ਦਿੱਲੀ ਦੇ ਵਿੱਚ ਜੇ ਇਹਦਾ ਹੱਕ ਮਾਰਿਆ ਜਾ ਰਿਹਾ ਤੇ ਖਾਲਸੇ ਉੱਥੇ ਹੀ ਪਹੁੰਚੇ ਆ।
ਉੱਥੇ ਵੀ ਫੌਜਾਂ ਪਹੁੰਚੀਆਂ ਨੇ ਔਰ ਫੌਜਾਂ ਨੇ ਇਹ ਵੀ ਕਿਹਾ ਕਿ ਅਸੀਂ ਕਿਸਾਨਾਂ ਦੀਆਂ ਫੌਜਾਂ ਨੇ, ਕਿਸਾਨਾਂ ਦੀ ਰੱਖਿਆ ਲਈ ਪਹੁੰਚੇ ਹਾਂ। ਪਰ ਬਾਬਾ ਜੀ, ਇੱਕ ਗੱਲ ਹੋਰ ਉੱਥੋਂ ਨਿਕਲ ਕੇ ਆ ਰਹੀ, ਉਹ ਕਹਿੰਦੇ ਨੇ ਕਿ ਬੀਬੀਆਂ ਵਾਪਸ ਮੁੜ ਜਾਣ, ਬੱਚੇ ਵਾਪਸ ਮੁੜ ਜਾਣ, ਬਜ਼ੁਰਗ ਵਾਪਸ ਮੁੜ ਜਾਣ, ਲੇਕਿਨ ਸ਼ਾਇਦ ਉਹਨਾਂ ਨੇ ਸਾਡਾ ਇਤਿਹਾਸ ਨਹੀਂ ਪੜ੍ਹਿਆ। ਠੰਡੇ ਬੁਰਜ ਵਿੱਚ ਵੀ ਮਾਤਾ ਗੁਜਰ ਕੌਰ ਦਾ ਇਤਿਹਾਸ ਨਹੀਂ ਪੜ੍ਹਿਆ, ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਨਹੀਂ ਪੜ੍ਹਿਆ। ਜਿਹੜੀਆਂ ਬੀਬੀਆਂ ਉੱਥੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ, ਅਸੀਂ ਬੀਬੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਆਪਣੇ ਤੁਹਾਡੇ ਮਾਧਿਅਮ ਦੇ ਰਾਹੀਂ, PB 32 Nawanshahr channel ਦੇ ਰਾਹੀਂ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਕਿ ਤੁਸੀਂ ਤਕੜੇ ਹੋ ਕੇ ਪਹਿਰਾ ਦਿਓ, ਅਸੀਂ ਬਿਲਕੁਲ ਤੁਹਾਡੇ ਨਾਲ ਹਾਂ।
ਫੌਜਾਂ ਆ ਰਹੀਆਂ, ਜਾ ਰਹੀਆਂ, ਇਹ ਚੱਲ ਹੀ ਰਿਹਾ ਪ੍ਰੋਸੈਸ। ਕੋਈ ਪਹਿਲਾਂ ਕਹਿ ਰਹੇ ਸੀ ਕਿ ਫੌਜਾਂ ਨਹੀਂ ਪਹੁੰਚੀਆਂ, ਨਿਹੰਗ ਸਿੰਘ ਫੌਜਾਂ ਨਹੀਂ ਪਹੁੰਚੀਆਂ। ਗੁਰੂ ਨਾਨਕ ਦੇਵ ਮਹਾਰਾਜ ਅਵਤਾਰ ਪੁਰਬ ਮਨਾ ਕੇ ਸਾਰੀਆਂ ਫੌਜਾਂ ਪਹੁੰਚ ਗਈਆਂ ਉੱਥੇ। ਤੇ ਹੁਣ ਵੀ ਬੀਬੀਆਂ ਨੂੰ ਇਹੀ ਸੰਦੇਸ਼ ਹੈ ਕਿ ਅਸੀਂ ਉਹਨਾਂ ਦੇ ਵਾਰਸਾਂ, ਮਾਈ ਭਾਗੋ ਦੀਆਂ ਵਾਰਸਾਂ ਤੁਸੀਂ, ਤੁਸੀਂ ਕਿਸੇ ਹੋਰ ਦੀਆਂ ਵਾਰਸਾਂ ਨਹੀਂ, ਇਹ ਮਾਈ ਭਾਗੋ ਦੀਆਂ ਵਾਰਸਾਂ ਤੁਸੀਂ। ਜਦੋਂ ਮੀਰ ਮਨੂ ਦੀ ਜੇਲ੍ਹ ਦੇ ਅੰਦਰ ਵੀ ਇਹ ਬੀਬੀਆਂ ਸਨ ਨਾ, ਉਦੋਂ ਬੱਚਿਆਂ ਦੇ ਟੋਟਿਆਂ ਦੇ ਹਾਰ ਗਲਾਂ ਵਿੱਚ ਪਾਏ ਜਾ ਰਹੇ ਸੀ ਉਹਨਾਂ ਦੇ, ਉਦੋਂ ਨਹੀਂ ਇਹ ਬੀਬੀਆਂ ਡੋਲੀਆਂ। ਉਦੋਂ ਵੀ ਜਿਹੜੇ ਕਹਿੰਦੇ ਮਨੂ ਸਾਨੂੰ ਵੱਢਦਾ ਸੀ, ਮਨੂ ਦੇ ਸੋਏ, ਜਿਉਂ ਜਿਉਂ ਸਾਨੂੰ ਵੱਢਦਾ ਸੀ ਦੂਣ ਸਵਾਏ ਹੋਏ, ਉਦੋਂ ਵੀ ਦੂਣ ਸਵਾਏ। ਇਹ ਗੁਰੂ ਨਾਨਕ ਦੀ ਨੀਂਹ ਜਿਹੜੀ ਰੱਖੀ ਹੈ ਨਾ, ਅਵਚਲ ਨੀਂਹ ਧਰੀ ਗੁਰੂ ਨਾਨਕ ਨਿਤ ਨਿਤ ਚੜ੍ਹੈ ਸਵਾਈ, ਇਹ ਨਿਤ ਨਿਤ ਸਵਾਈ ਚੜ੍ਹਨੀ ਹੈ। ਤਗੜੇ ਹੋ ਕੇ ਪਹਿਰਾ ਦਿਓ, ਹੱਕ ਜ਼ਰੂਰ ਮਿਲਣਗੇ।
ਜੀ ਜੀ।
ਗੱਜ ਕੇ ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ।
ਇੱਥੇ ਹੋਰ ਵੀ ਵੀਰ ਮੌਜੂਦ ਨੇ। ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜਾ ਸ਼ਹੀਦੀ ਦਿਹਾੜਾ ਉਹਦੇ ਉੱਪਰ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਨਗਰ ਕੀਰਤਨ ਜਿਹੜਾ ਨਵੇਂ ਸ਼ਹਿਰ ਚੋਂ ਨਿਕਲਿਆ ਜੀ।
ਜੀ ਜੀ, ਨਵੇਂ ਸ਼ਹਿਰ ਤੋਂ ਨਗਰ ਕੀਰਤਨ।
ਤੇ ਹਾਂਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਕੱਢਿਆ ਗਿਆ ਜੀ। ਤੇ ਇਹ ਬਸ ਆਹੀ ਸੰਦੇਸ਼ਾ ਦੇਣਾ ਚਾਹਾਂਗਾ ਕਿ ਦਿੱਲੀ ਵਿੱਚ ਜਿਹੜੇ ਸਾਡੇ ਵੀਰ ਭੈਣ ਬੈਠੇ ਨੇ ਤੇ ਉਹ ਥੋੜ੍ਹਾ ਜਿਹਾ ਧਿਆਨ ਨਾਲ ਰਹਿਣ ਤੇ ਸ਼ਾਂਤੀਪੂਰਵਕ ਰਹਿਣ, ਕਿਉਂਕਿ ਉੱਥੇ ਕਾਫੀ ਉਹ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਲੋਕੀ ਵਿੱਚੋਂ।
ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਬਾਬਾ ਜੀ ਨਾਲ, ਕੋਈ ਹੋਰ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਲੇਕਿਨ ਹਾਂਜੀ, ਕੀਤੀ ਜਾ ਰਹੀ ਆ, ਲੇਕਿਨ ਆਪਾਂ ਸ਼ਾਂਤ ਰਹਿਣਾ ਆ। ਉੱਥੇ ਫੌਜਾਂ ਬੈਠੀਆਂ, ਉਹ ਵੀ ਸ਼ਾਂਤ ਨੇ, ਲੇਕਿਨ ਉਹ ਕੋਈ ਵਾਰ ਨਹੀਂ ਕਰ ਰਹੇ, ਨਾ ਕੁਝ ਕਰ ਰਹੇ ਨੇ। ਲੇਕਿਨ ਉਹ ਜਿਹੜਾ ਮੀਡੀਆ ਆ, ਉਹ ਉਹਨਾਂ ਨੂੰ ਗਲਤ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਆ। ਲੇਕਿਨ ਤੁਸੀਂ ਕੋਸ਼ਿਸ਼ ਕਰਨੀ ਆ ਕਿ ਆਪਾਂ ਸ਼ਾਂਤ ਹੀ ਰਹਿਣਾ ਹੈ ਜੀ।
ਸ਼ਾਂਤਮਈ ਢੰਗ ਨਾਲ ਰਹੀਏ ਜੀ।
ਹਾਂਜੀ।
ਔਰ ਬਾਬਾ ਜੀ, ਇੱਕ ਮੈਂ ਚੀਜ਼ ਪੁੱਛਣੀ ਚਾਹੁੰਦਾ ਕਿ ਹਮੇਸ਼ਾ ਜਿਵੇਂ ਕਿਹਾ ਜਾਂਦਾ ਕਿ ਜੀ ਇਹ ਪਹਿਲ ਕਰਦੇ ਨੇ, ਪਰ ਤੁਸੀਂ ਕਿਹਾ ਕਿ ਹਮੇਸ਼ਾ ਹੀ ਜਿਹੜੀਆਂ 14 ਲੜਾਈਆਂ ਵੀ ਹੋਈਆਂ, ਕਦੇ ਪਹਿਲ ਨਹੀਂ ਕੀਤੀ ਗਈ। ਲੇਕਿਨ ਉੱਥੇ ਇੱਕ ਬੜੀ ਵੀਡੀਓ ਇੱਕ ਅੱਛੀ ਨਿਕਲ ਕੇ ਸਾਹਮਣੇ ਆਈ ਹੈ, ਮਹੱਤਵਪੂਰਨ। ਇੱਕ ਸਾਡਾ ਨਿਹੰਗ ਵੀਰ ਗੁਰੂ ਕੀ ਲਾਡਲੀ ਫੌਜ ਚੋਂ, ਉਹ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿ ਰਿਹਾ ਆ ਕਿ ਸਾਨੂੰ ਮੁਆਫ ਕਰਨਾ ਕਿ ਜਿਹੜੇ ਕਾਲੇ ਕਾਨੂੰਨ ਬਣਾਏ ਆ, ਜਿਹਦੀ ਵਜ੍ਹਾ ਕਰਕੇ ਸਾਨੂੰ ਇੱਥੇ ਆਉਣਾ ਪਿਆ ਔਰ ਤੁਸੀਂ ਵੀ ਤੰਗ ਪਰੇਸ਼ਾਨ ਹੋ ਰਹੇ ਹੋ। ਇਹ ਕਿੰਨੇ ਪਿਆਰ ਦਾ ਮੈਸੇਜ ਗਿਆ, ਇਹਦੇ ਬਾਰੇ ਕੀ ਕਹੋਗੇ?
ਬਿਲਕੁਲ ਜੀ, ਉਹ ਗਿਆਨੀ ਤਰਸੇਮ ਸਿੰਘ ਜੀ ਮੋਰਾਂ ਵਾਲੀ ਹੈ ਸ਼ਾਇਦ, ਮੈਂ ਵੀ ਵੀਡੀਓ ਦੇਖੀ ਉਹ, ਤੇ ਬਹੁਤ ਹੀ ਪਿਆਰ ਦਾ ਸੰਦੇਸ਼। ਦੇਖੋ, ਲਾਡਲੀਆਂ ਫੌਜਾਂ ਤਾਂ ਹਮੇਸ਼ਾ ਪ੍ਰੇਮ ਨਾਲ ਰਹਿੰਦੀਆਂ, ਤੇ ਜਦੋਂ ਮਹਾਰਾਜ ਨੇ ਤਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਅਸੀਂ ਦਿਹਾੜਾ ਮਨਾ ਰਹੇ ਹਾਂ ਨਾ, ਮਹਾਰਾਜ ਦੀ ਬਾਣੀ ਕਹਿ ਰਹੀ, ਭੈ ਕਾਹੂ ਕੋ ਦੇਤ ਨਾ ਨਹਿ ਭੈ ਮਾਨਤ ਆਨ। ਭੈ ਮੰਨਣਾ ਵੀ ਨਹੀਂ ਕਿਸੇ ਦਾ, ਤੇ ਜਿਹੜਾ ਭੈ ਕਿਸੇ ਨੂੰ ਦੇਣਾ ਵੀ ਨਹੀਂ, ਡਰਾਉਣਾ ਵੀ ਨਹੀਂ ਤੇ ਡਰਨਾ ਵੀ ਨਹੀਂ। ਤੇ ਹੱਕਾਂ ਦੀ ਰਾਖੀ ਲਈ ਜਿਹੜਾ ਸਾਡੇ ਛੋਟੇ ਤੋਂ ਛੋਟੇ ਬੱਚਿਆਂ ਨੇ ਵੀ ਅੱਜ ਤੱਕ ਸ਼ਹੀਦੀਆਂ ਦਿੱਤੀਆਂ, ਬੀਬੀਆਂ ਨੇ ਵੀ ਸ਼ਹੀਦੀਆਂ ਦਿੱਤੀਆਂ, ਇਹ ਕਿਉਂ ਕੇਵਲ ਆਪਣੇ ਹੱਕਾਂ ਦੀ ਰਾਖੀ ਲਈ ਦਿੱਤੀਆਂ, ਕਿਸੇ ਨੂੰ ਮਾਰਨ ਲਈ ਇਹ ਸ਼ਹਾਦਤਾਂ ਨਹੀਂ ਹੋਈਆਂ।
ਇੱਕ ਸੰਤ ਰਾਮ ਜੀ ਜਿਨ੍ਹਾਂ ਉਹਨਾਂ ਨੇ ਕੱਲ ਸਰੀਰ ਤਿਆਗ ਦਿੱਤਾ, ਉਹਨਾਂ ਬਾਰੇ ਕੀ ਕਹੋਗੇ ਜੀ? ਦੇਖੋ, ਮਨ ਕਿੰਨਾ ਭਰਿਆ ਹੋਵੇਗਾ।
ਦੇਖੋ ਜੀ, ਮਨ ਬਹੁਤ ਭਰਿਆ, ਪਰ ਇਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਅਸੂਲ ਨਹੀਂ ਕਿ ਅਸੀਂ ਖੁਦਕੁਸ਼ੀ ਕਰ ਦਈਏ। ਪਰ ਦੇਖੋ ਕਿੰਨਾ ਉਹਨਾਂ ਦੀ ਜਿਹੜੀ ਆਤਮਾ ਝੰਜੋੜ ਦਿੱਤੀ ਹੋਊਗੀ ਕਿ ਉਹ ਦੇਖੋ ਆਪਣੇ ਆਪ ਨੂੰ ਖੁਦ ਗੋਲੀ ਮਾਰ ਲੈਣੀ, ਕਿੱਡਾ ਜਿਹੜਾ ਇਹ ਵੱਡਾ, ਬਹੁਤ ਵੱਡਾ ਜਿਹੜਾ ਨਾ ਉਹਨਾਂ ਦੇ ਮਨ ਦੇ ਅੰਦਰ ਦਰਦ ਸੀ ਕਿਸਾਨਾਂ ਦਾ।
ਪਰ ਸਰਕਾਰ ਦੇ ਬਾਬਾ ਜੀ ਹੱਲੇ ਵੀ ਜਿਹੜੀ ਕੰਨ ਤੇ ਜੂੰ ਨਹੀਂ ਸਰਕ ਰਹੀ, ਉਹਨਾਂ ਨੂੰ ਕੋਈ ਜੇ ਤੁਸੀਂ ਸੰਦੇਸ਼ ਦੇਣਾ ਚਾਹੋ?
ਦੇਖੋ ਜੀ, ਸਰਕਾਰ ਨੂੰ ਇਹੀ ਸਾਡਾ ਸੰਦੇਸ਼ ਹੈ ਕਿ ਤੁਸੀਂ ਬਹੁਤ ਹੀ ਕਿਸਾਨ ਵੀਰ ਦੇਖੋ ਬਾਕੀ ਪ੍ਰੋਟੈਸਟ ਤੁਸੀਂ ਦੇਖਦੇ ਆ ਸਾਰੇ ਕਿ ਕਿੱਦਾਂ ਜਿਹੜੇ ਬੱਸਾਂ ਨੂੰ ਅੱਗਾਂ ਲਾ ਦਿੱਤੀਆਂ ਜਾਂਦੀਆਂ, ਸਰਕਾਰੀ ਪ੍ਰਾਪਰਟੀ ਸਾੜ ਦਿੱਤੀ ਜਾਂਦੀ ਆ। ਪਰ ਦੇਖੋ ਸਾਡੇ ਕਿਸਾਨ ਵੀਰਾਂ ਨੇ ਕਿੰਨਾ ਜਿਹੜਾ ਨਿਮਰਤਾ ਦਾ ਸਬੂਤ ਦਿੱਤਾ। ਅਜੇ ਤੱਕ ਕਿੰਨੇ ਮਹੀਨੇ ਹੋ ਗਏ ਉਹਨਾਂ ਨੂੰ ਪ੍ਰੋਟੈਸਟ ਕਰਦੇ, ਪਰ ਅੱਜ ਤੱਕ ਕਿਸੇ ਨੂੰ ਨੁਕਸਾਨ ਨਹੀਂ ਦਿੱਤਾ, ਸਗੋਂ ਪਿਆਰ ਹੀ ਦਿੱਤਾ। ਦਿੱਲੀ ਵਾਲੇ ਵੀ ਪਿਆਰ ਕਰ ਰਹੇ ਅੱਜ ਵੀ, ਉਹਨਾਂ ਦੀ ਬਹੁਤ ਪ੍ਰਸ਼ੰਸਾ ਕਰ ਰਹੇ ਸਾਰੇ।
ਇੱਕ ਨਾ ਸਾਰੇ ਸਾਰੇ ਪ੍ਰਸ਼ੰਸਾ ਕਰ ਰਹੇ ਨੇ। ਔਰ ਅੱਜ ਇੱਕ ਵੀਡੀਓ ਵੀ ਬਾਬਾ ਜੀ ਨਸ਼ਰ ਹੋਈ ਹੈ, ਛੋਟੇ ਛੋਟੇ ਜਵਾਕ ਨੇ ਜਿਹੜੇ ਦਿੱਲੀ ਦੇ ਜਿਹੜੇ ਛੋਟੇ ਛੋਟੇ ਜਵਾਕ ਨੇ, ਉਹ ਇਹ ਕਹਿ ਰਹੇ ਨੇ ਕਿ ਸਰਦਾਰ ਜੀ जीते के बिना नहीं जाएंगे, जीतने के बिना सरदार जी कभी हारेंगे नहीं। ਦਿੱਲੀ ਦੇ ਲੋਕ ਇਹ ਕਹਿ ਰਹੇ ਆ।
ਬਿਲਕੁਲ ਜੀ ਬਿਲਕੁਲ, ਕਿਉਂਕਿ ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੰਥ ਹੈ ਜਿਹੜਾ ਕਦੇ ਹਾਰਿਆ ਨਹੀਂ। ਇਹ ਹਾਰਨ ਵਾਲਾ ਪੰਥ ਨਹੀਂ, ਸਦਾ ਫਤਿਹ ਕਰਕੇ ਜਿੱਤਦਾ ਹੈ।
ਅੱਛਾ, ਇੱਕ ਇੱਕ ਲਾਸਟ ਸਵਾਲ, ਮੈਨੂੰ ਪਤਾ ਤੁਸੀਂ ਸਾਰਿਆਂ ਦੇ ਨਾਲ ਜਾਣਾ, ਨਗਰ ਕੀਰਤਨ ਵੀ ਜਾ ਰਿਹਾ, ਕੈਮਰਾਮੈਨ ਦਿਖਾ ਰਹੇ ਨੇ। ਸਾਰਿਆਂ ਦਾ ਇੱਧਰ ਬੜਾ ਸਤਿਕਾਰ ਹੈ, ਮਨਾਂ 'ਚ ਬੜਾ ਸਤਿਕਾਰ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਸ ਸ਼ਹੀਦੀ ਦਿਹਾੜੇ ਤੇ। ਇੱਕ ਆਖਰੀ ਸਵਾਲ, ਵਿਵੇਕ ਪਹਿਰਾ ਕੀ ਹੁੰਦਾ ਜੀ? ਜਿਵੇਂ ਮੈਨੂੰ ਪਤਾ ਲੱਗਾ ਕਿ ਜਿਹੜਾ ਪ੍ਰਸ਼ਾਦਾ ਸਰਬੱਤ ਵਿੱਚ ਬਣਦਾ ਹੈ ਔਰ ਸਰਬੱਤ ਲਈ ਬਣਦਾ ਹੈ, ਉਹਦੀ ਥੋੜੀ ਜਾਣਕਾਰੀ ਦੇ ਦਿਓ।
ਜੀ, ਵਿਵੇਕ ਦਾ ਪਹਿਰਾ ਇਹੀ ਹੁੰਦਾ ਕਿ ਬਹੁਤ ਹੀ ਸੋਚ, ਵਿਵੇਕ ਦਾ ਅਰਥ ਇਹ ਹੈ ਕਿ ਜਿਹਨੂੰ ਸੱਚ ਤੇ ਝੂਠ ਦੀ ਸਮਝ ਆ ਜਾਵੇ, ਉਹਨੂੰ ਵਿਵੇਕ ਕਹਿੰਦੇ ਨੇ। ਵਿਵੇਕ ਮੱਤ ਉਹ ਹੁੰਦੀ ਹੈ ਜਿਹਨੂੰ ਚੰਗਾ ਤੇ ਮਾੜਾ ਸਮਝ ਲੱਗ ਜਾਵੇ। ਤੇ ਹੁਣ ਜਿੱਦਾਂ ਪਤਾ ਹੈ ਬਾਹਰ ਦੀਆਂ ਚੀਜ਼ਾਂ ਮਾੜੀਆਂ, ਤੇ ਸਿਹਤ ਦਾ ਜਿਹੜਾ ਸਦਾ ਵਿਵੇਕ ਦਾ ਪਹਿਰਾ ਰੱਖਦੇ ਆ। ਵਿਵੇਕ ਦਾ ਪਹਿਰਾ ਇਹ ਹੈ ਕਿ ਆਪਣੇ ਹੱਥ ਦਾ ਜਿਹੜਾ ਬਣਾਇਆ ਗੁਰੂ ਘਰ ਦਾ ਲੰਗਰ ਜਿਹੜਾ ਛਕਣਾ, ਆਪਣੇ ਹੱਥ ਦਾ ਬਣਾਇਆ ਛਕਣਾ।
ਬਹੁਤ ਆਨੰਦ ਆ ਰਿਹਾ ਹੈ। ਇੱਧਰ ਬਾਣੀ ਜਿਹੜੀ ਆ ਤੁਸੀਂ ਸੁਣ ਸਕਦੇ ਹੋ, ਪਿੱਛੇ ਨਗਰ ਕੀਰਤਨ ਆ ਰਿਹਾ। ਔਰ ਬਾਬਾ ਜੀ ਨੇ ਬਹੁਤ ਚੰਗੀ ਗੱਲ ਕਹੀ, ਜਦੋਂ ਤੁਹਾਨੂੰ ਸੱਚ ਔਰ ਝੂਠ ਦਾ ਪਤਾ ਚੱਲ ਜਾਵੇ। ਲੇਕਿਨ ਸਿੱਖੀ ਸਾਨੂੰ ਇਹੀ ਕਹਿੰਦੀ ਕਿ ਅਸੀਂ ਹਮੇਸ਼ਾ ਸੱਚ ਵਾਲੇ ਪਾਸੇ ਰਹਿਣਾ ਔਰ ਅਸੀਂ ਕਦੇ ਜੇ ਇਹਨਾਂ ਕੋਲ ਸ਼ਸਤਰ ਵੀ ਨੇ ਤਾਂ ਡਿਫੈਂਸ ਵਿੱਚ ਨੇ, ਤਾਂ ਕਿ ਕੋਈ ਗਰੀਬ ਗੁਰਬੇ ਉੱਤੇ ਕੋਈ ਧੱਕਾ ਨਾ ਕਰ ਸਕੇ, ਉਹਨੂੰ ਦਬਾ ਨਾ ਸਕੇ। ਔਰ ਇਹ ਬੜੀ ਵੱਡਮੁੱਲੀ ਚੀਜ਼ ਮੈਨੂੰ ਹੋਰ ਬਾਬਾ ਜੀ ਤੋਂ ਪਤਾ ਚੱਲੀ ਹੈ ਕਿ ਜਿਹੜਾ ਨਵੇਂ ਸ਼ਹਿਰ ਦਾ ਨਾਮ ਆ, ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮੁਖਾਰਬੰਦ ਤੋਂ ਨਿਕਲਿਆ ਹੋਇਆ। ਔਰ ਜਾਂਦੇ ਜਾਂਦੇ ਬਾਬਾ ਜੀ, ਜੇ ਕੋਈ ਤੁਸੀਂ ਅਪੀਲ ਕਰਨਾ ਚਾਹੋ ਜਿਹੜੇ ਨਵਾਂ ਸ਼ਹਿਰ ਦੇ ਵਾਸੀ ਉਹਨਾਂ ਨੂੰ ਕਿ ਸ਼ਾਂਤਮਈ ਢੰਗ ਨਾਲ ਰਹਿਣਾ, ਔਰ ਜਿਹੜਾ ਇਹ ਮੋਰਚਾ ਦਿੱਲੀ ਵਿੱਚ ਜਿਵੇਂ ਉਹਨਾਂ ਨੇ ਹਿੱਕ ਡਾਹ ਕੇ ਨਿੱਠ ਕੇ ਸਾਡੇ ਵੀਰ ਬੈਠੇ ਨੇ, ਜਿਹੜਾ ਮੋਰਚਾ ਇੱਥੇ ਵੀ ਚੜ੍ਹਦੀ ਕਲਾ 'ਚ ਰੱਖਣਾ, ਉਹਦੇ ਲਈ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਜੀ ਸਾਰਿਆਂ ਨੂੰ ਕਿ ਬਹੁਤ ਨਿਮਰਤਾ ਦੇ ਨਾਲ ਜਿੱਦਾਂ ਪ੍ਰੋਟੈਸਟ ਚੱਲ ਰਿਹਾ ਨਾ, ਇੱਦਾਂ ਸ਼ਾਂਤਮਈ ਚੱਲਣਾ ਚਾਹੀਦਾ, ਕਿਉਂਕਿ ਅੱਜ ਤੱਕ ਇਦਾਂ ਦਾ ਪ੍ਰੋਟੈਸਟ ਜਿਹੜਾ ਨਾ ਵਰਲਡ ਦਾ ਬੈਸਟ ਪ੍ਰੋਟੈਸਟ ਇਹ ਜਿਹੜਾ ਦੁਨੀਆ ਨੇ ਮੰਨ ਲਿਆ। ਅੱਜ BBC news ਦੇ ਉੱਤੇ ਗੱਲਾਂ ਚੱਲ ਰਹੀਆਂ, ਅੱਜ ਵਰਲਡ ਲੈਵਲ ਦੇ ਉੱਤੇ ਗੱਲ ਚੱਲ ਰਹੀ ਹੈ ਕਿਸਾਨਾਂ ਦੀ, ਸਿੱਖਾਂ ਦੀ, ਸਿੰਘਾਂ ਦੀ। ਕੇਵਲ ਪੰਜਾਬ ਦੀ ਨਹੀਂ, ਰਾਜਸਥਾਨ ਦੀ, ਹਰਿਆਣੇ ਦੀ, ਕਿੱਥੋਂ ਕਿੱਥੋਂ ਦਾ ਕਿਸਾਨ ਜਿਹੜਾ ਆ ਗਿਆ। ਕਿਉਂ? ਕਿਉਂਕਿ ਜਿਹੜਾ ਅੱਜ ਦੀ ਦੁਨੀਆ ਕਹਿ ਰਹੀ ਹੈ ਨਾ, ਜਿੱਦਾਂ ਰਾਜਨੀਤਿਕ ਦੇ ਨੇਤਾ ਜਿਹੜੇ ਅੱਜ ਕਹਿ ਰਹੇ ਆ ਕਿ ਪੰਜਾਬ ਦੇ ਕਿਸਾਨਾਂ ਨੂੰ ਹੀ ਜਿਹੜੀ ਇਹ ਆ, ਜਦੋਂ ਆਜ਼ਾਦੀ ਦੀ ਲੜਾਈ ਹੋਈ ਸੀ ਉਦੋਂ ਵੀ ਪੰਜਾਬ ਵਾਲਿਆਂ ਨੂੰ ਟੈਨਸ਼ਨ ਸੀ।
ਜੀ ਜੀ
ਉਦੋਂ ਵੀ ਪੰਜਾਬ ਨੇ ਜਿਹੜਾ 97% ਜਿਹੜੀਆਂ 90% ਤੋਂ ਵੱਧ ਜਿਹੜੀਆਂ ਸ਼ਹੀਦੀਆਂ ਉਹ ਪੰਜਾਬ ਦੀਆਂ।
ਤੇ ਇਹ ਦੇਖੋ, ਇਹ ਅੱਜ ਪ੍ਰੋਪੇਗੈਂਡਾ ਜਿਹੜਾ ਇਹ ਚੱਲ ਰਿਹਾ ਕਿ ਇਹ ਜਿਹੜਾ ਪ੍ਰੋਟੈਸਟ ਹੈ ਇਹਨੂੰ ਫੇਲ ਕਰ ਦਿੱਤਾ ਜਾਵੇ, ਪਰ ਇਹ ਫੇਲ ਨਹੀਂ ਹੋਣਾ। ਬੜੀ ਸਮਝਦਾਰੀ ਦੇ ਨਾਲ ਚੱਲਣ ਦੀ ਲੋੜ ਹੈ। ਆਪਸੀ ਪ੍ਰੇਮ ਪਿਆਰ ਸਦਾ ਬਣਾ ਕੇ ਰੱਖਣਾ ਚਾਹੀਦਾ। ਸਾਰੀ ਜਥੇਬੰਦੀਆਂ ਨੂੰ ਆਪਸੀ ਪ੍ਰੇਮ ਪਿਆਰ ਬਣਾ ਕੇ ਇਹ ਪ੍ਰੋਟੈਸਟ ਕਾਮਯਾਬ ਬਣਾਈਏ।
ਇੱਕ ਨਾ ਅਪੀਲ ਵੀ ਮੈਂ ਜ਼ਰੂਰ ਤੁਹਾਡੇ ਵੱਲੋਂ ਚਾਹੂੰਗਾ, ਕਿਉਂਕਿ ਨੌਜਵਾਨ ਤੁਹਾਨੂੰ ਵੀ ਸੁਣਦੇ ਨੇ। ਇੱਕ ਅਪੀਲ ਜ਼ਰੂਰ ਕਰ ਦਿਓ ਕਿ ਜਿਹੜੇ ਇਹਨੂੰ ਹੋਰ ਰੰਗਤ ਦੇਣ ਦੀ ਕੋਸ਼ਿਸ਼ ਕਰਦੇ ਨੇ, ਜਿਵੇਂ ਪਿੱਛੇ ਜੇ ਰਾਜੇਵਾਲ ਸਾਹਿਬ ਦਾ ਬਿਆਨ ਆਇਆ ਸੀ, ਅਸੀਂ ਆਪਸ 'ਚ ਤਾਰਪੀਡੋ ਨਹੀਂ ਹੋਣਾ, ਅਸੀਂ ਇੱਕ ਦੂਜੇ ਨਾਲ ਜਿਹੜਾ ਸਮਰਥਨ ਬਣਾਏ ਰੱਖਣਾ, ਪਿਆਰ ਬਣਾਏ ਰੱਖਣਾ, ਉਹ ਜ਼ਰੂਰ ਇੱਕ ਵਾਰੀ ਅਪੀਲ ਕਰ ਦਿਓ।
ਜੀ ਬਿਲਕੁਲ, ਅਪੀਲ ਸਾਡੀ ਇਹੀ ਹੈ ਕਿ ਤੁਸੀਂ ਆਪਸੀ ਸਮਰਥਨ ਹਮੇਸ਼ਾ ਬਣਾ ਕਰਕੇ ਰੱਖੋ। ਕੇਵਲ ਇਹੀ ਮੁੱਦਾ ਨਹੀਂ, ਹਜੇ ਅੱਗੇ ਹੋਰ ਵੀ ਬੜੇ ਮੁੱਦੇ ਆ। ਪਹਿਲਾਂ ਇਹ ਮੁੱਦਾ ਸਮਝਾ ਲਈਏ ਤੇ ਅਗਲੇ ਹੋਰ ਮੁੱਦੇ ਜਿਹੜੇ ਆ ਉਹ ਬਾਅਦ ਦੇ ਵਿੱਚ। ਜੇ ਤੁਸੀਂ ਇਦਾਂ ਹੀ ਪ੍ਰੇਮ ਪਿਆਰ ਬਣਾ ਕੇ ਰੱਖਿਆ, ਆਪਸੀ ਇਤਫਾਕ ਜਿਹੜਾ ਬਣਾ ਕੇ ਰੱਖੋਗੇ, ਏਕਤਾ ਰੱਖੋਗੇ ਨਾ, ਯੂਨਿਟੀ ਦੇ ਵਿੱਚ ਆ ਪੰਜ ਉਂਗਲੀਆਂ ਜੇ ਇੱਕ ਹੈ, ਇੱਕ ਨਾਲ ਕੁਝ ਨਹੀਂ ਹੋਣਾ, ਇਹਨੇ ਤੋੜ ਦੇਣਾ ਕਿਸੇ ਨੇ ਕਿਸੇ ਨੇ ਆ ਕੇ ਇੱਕ ਨੂੰ। ਜਦ ਆਹ ਮੁੱਕਾ ਬਣ ਜਾਂਦਾ ਨਾ, ਇਹਨੂੰ ਨਹੀਂ ਕੋਈ ਤੋੜਦਾ। ਜਦ ਇਕੱਠੀਆਂ ਹੋ ਗਈਆਂ, ਇਹ ਨਹੀਂ ਕਦੇ ਵੀ ਟੁੱਟਣੀਆਂ। ਤੇ ਆਪਸੀ ਜਿਹੜਾ ਇਹ ਪ੍ਰੇਮ ਪਿਆਰ, ਇਤਫਾਕ ਤੇ ਏਕਤਾ ਜਿਹੜੀ ਹੈ ਸਦਾ ਬਣਾ ਕੇ ਰੱਖਣਾ। ਸਦਾ ਹਿੰਦੂ ਭਾਈਚਾਰਾ, ਮੁਸਲਿਮ ਭਾਈਚਾਰਾ, ਸਾਰਿਆਂ ਨੂੰ ਇਕਜੁੱਟ ਹੋ ਕਰਕੇ ਇਹ ਜ਼ੁਲਮ ਦੇ ਖਿਲਾਫ ਜਿਹੜੇ ਸਦਾ ਆਵਾਜ਼ ਉਠਾਉਣੀ ਚਾਹੀਦੀ ਹੈ।
ਅੱਛਾ, ਆਪਾਂ ਹੁਣ ਮੰਜੀ ਸਾਹਿਬ ਅੱਗੇ ਰੁਕਣਾ ਹੈ ਤੇ ਤਦ ਤੱਕ ਇੱਕ ਦੋ ਸਵਾਲ ਹੋਰ ਪੁੱਛ ਲਵਾਂ ਮੈਂ?
ਬਿਲਕੁਲ
ਜੀ। ਜਿਵੇਂ ਨਾ ਮੈਂ ਅੱਜ ਇੱਕ ਗੱਲ ਸੁਣ ਰਿਹਾ ਸੀ, ਮੈਨੂੰ ਪਤਾ ਲੱਗਾ, ਕਹਿੰਦੇ ਕਿ ਗੁਰੂ ਗੋਬਿੰਦ ਪਾਤਸ਼ਾਹ ਨੂੰ ਹਮੇਸ਼ਾ ਇਹੀ ਦਿਖਾਇਆ ਜਾਂਦਾ ਕਿ ਜੀ ਮੁਗਲਾਂ ਨਾਲ ਸਾਡੀ ਲੜਾਈ ਹੁੰਦੀ ਸੀ, ਪਰ ਜ਼ਿਆਦਾਤਰ ਗੁਰੂ ਜੀ ਪਾਤਸ਼ਾਹ ਜੀ ਦਾ ਸਾਥ ਜਿਹੜਾ ਮੁਗਲਾਂ ਨੇ ਦਿੱਤਾ। ਇਹ ਜਾਣ ਬੁੱਝ ਕੇ ਜਿਹੜੇ ਲੋਕ ਲੜਾਈ ਪਾਉਣਾ ਚਾਹੁੰਦੇ, ਫੁੱਟ ਪਾਉਣਾ ਚਾਹੁੰਦੇ, ਪ੍ਰੋਪੇਗੰਡੇ ਕਰਦੇ ਨੇ, ਔਰ ਜਦ ਕਿ ਸਿੱਖ ਧਰਮ ਵਿੱਚ ਕਦੀ ਭੇਦਭਾਵ, ਕਦੀ ਵਿਤਕਰਾ ਤਾਂ ਹੈ ਹੀ ਨਹੀਂ।
ਬਿਲਕੁਲ ਜੀ, ਭੇਦਭਾਵ ਵਿਤਕਰਾ ਜਿਹੜਾ ਨਾ ਅੱਜ ਸਾਡੀਆਂ ਕਿਤਾਬਾਂ ਦੇ ਵਿੱਚ ਜਿਹੜਾ ਨਾ ਸਾਡੇ ਛੋਟੇ ਬੱਚਿਆਂ ਨੂੰ ਇਹ ਸਮਝਾ ਦਿੱਤਾ ਗਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਿਲਾਫ ਜਿਹੜੇ ਉਹ ਮੁਸਲਮਾਨ ਸਨ। ਮੁਸਲਮਾਨ ਨਹੀਂ, ਕੇਵਲ ਜਿਹੜੇ ਕਈ ਕਹਿੰਦੇ ਪਹਾੜੀ ਰਾਜਿਆਂ ਦੇ ਨਾਲ, ਪੰਡਤਾਂ ਦੇ ਨਾਲ ਲੜਾਈ ਨਹੀਂ, ਐਦਾਂ ਵੀ ਨਹੀਂ, ਕਿਸੇ ਧਰਮ ਦੇ ਨਾਲ ਲੜਾਈ ਨਹੀਂ। ਮਹਾਰਾਜ ਤਾਂ ਸਦਾ ਜ਼ੁਲਮ ਦੇ ਨਾਲ ਲੜਾਈ ਰਹੀ ਹੈ। ਸੋ ਖਾਲਸੇ ਪੰਥ ਦੀ ਸਦਾ ਜ਼ੁਲਮ ਦੇ ਨਾਲ ਲੜਾਈ ਰਹੀ, ਕਿਸੇ ਧਰਮ ਦੇ ਵਿਸ਼ੇਸ਼ ਦੇ ਲਈ ਨਹੀਂ। ਜੇ ਕਿਤੇ ਇੱਥੇ ਗੰਗੂ ਵਰਗਿਆਂ ਨੇ ਜਿਹੜਾ ਗੱਦਾਰੀਆਂ ਵੀ ਕੀਤੀਆਂ ਤੇ ਮੋਤੀ ਰਾਮ ਮਹਿਰਾ ਵਰਗੇ ਵੀ ਆ ਸਨਾਤਨ ਮਤ ਵਾਲੇ, ਜਿਨ੍ਹਾਂ ਨੇ ਆਪਣਾ ਸਭ ਕੁਝ ਵਾਰ ਕੇ ਜਿਹੜਾ ਛੋਟੇ ਲਾਲਾਂ ਦੇ ਜਿਹੜਾ ਸੰਸਕਾਰ ਕੀਤਾ, ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ। ਤੇ ਜੇ ਕਿਤੇ ਹੋਰ ਮੁਗਲ ਜਿਹੜੇ ਆ ਉਹ ਮਾੜੀਆਂ ਮੱਤਾਂ ਵਾਲੇ ਵੀ ਸੀ ਤੇ ਪੀਰ ਬੁੱਧੂ ਸ਼ਾਹ ਫਕੀਰ ਵਰਗੇ ਵੀ ਇਸਲਾਮ ਮਤ ਵਾਲੇ, ਜਿਹੜੇ ਮਹਾਰਾਜ ਦੇ ਸਦਾ ਜ਼ਿੰਦਗੀ ਬਣਾ ਕਰ, ਜ਼ਿੰਦਗੀ ਭਰ ਮਹਾਰਾਜ ਦੇ ਜਿਹੜਾ ਮੁਰੀਦ ਬਣ ਕਰਕੇ ਰਹਿ ਗਏ।
ਜੀ ਜੀ ਇੱਕ ਚੀਜ਼ ਬਾਬਾ ਜੀ ਹੋਰ ਬੜੀ ਵਿਲੱਖਣਤਾ ਆ ਸਿੱਖ ਇਤਿਹਾਸ ਵਿੱਚ ਜਾਂ ਸਿੱਖ ਕੌਮ ਵਿੱਚ, ਜਿਵੇਂ ਹੁਣ ਇਹ ਮੋਦੀ ਸਰਕਾਰ ਹੈ, ਸਪਸ਼ਟ ਤੌਰ ਤੇ ਅਗਰ ਕਹਿ ਦੇਵਾਂ, ਇਹ ਵਸਦਿਆਂ ਨੂੰ ਉਜਾੜ ਰਹੇ ਨੇ ਔਰ ਸਿੱਖ ਕੌਮ ਉਜੜਿਆਂ ਨੂੰ ਵਸਾਉਂਦੀ ਹੈ। ਅਸਤਰ ਸ਼ਸਤਰ ਸ਼ਿੰਗਾਰ ਕੇ ਰੱਖਦੇ, ਲੇਕਿਨ ਜਿਹੜੇ ਘੋੜੇ ਨੇ ਉਹਨਾਂ ਦੇ ਵਿੱਚ ਚਾਲੇ ਦਾ ਪੂਰਾ ਖਿਆਲ ਰੱਖਿਆ ਜਾਂਦਾ। ਉਹ ਵੀ ਜਰਾ ਉਹਦਾ ਵੀ ਵੇਰਵਾ ਜ਼ਰੂਰ ਦਿਓ ਜੀ।
ਬਿਲਕੁਲ ਜੀ, ਜਿਹੜੇ ਘੋੜੇ ਨੇ ਉਹਨਾਂ ਦਾ ਸਾਰਾ ਜਿਹੜਾ ਪ੍ਰਬੰਧ ਜਿਹੜਾ ਉਹ ਸਾਰੀਆਂ ਸੰਗਤਾਂ ਕਰ ਰਹੀਆਂ ਆ। ਸਾਡੇ ਵੀਰ ਇੱਕ ਪਿੱਛੇ ਬੈਠੇ, ਉਹ ਪਿੱਛੇ ਟਰਾਲੀ ਵਿੱਚ ਆ ਰਹੇ ਆ। ਉਹੀ ਟਰਾਲੀ ਜਿਹੜੀ ਆ ਸਾਡੀ ਪਹਿਲਾਂ ਜਾ ਕੇ ਆਈ ਹੈ ਦਿੱਲੀ, ਸਾਰੇ ਪੱਠੇ ਲੈ ਕਰਕੇ, ਬਹੁਤ ਸਾਰੇ ਪੱਠੇ ਜਿਹੜੇ ਆ ਲਗਭਗ 30-40 ਕੁਇੰਟਲ ਜਿਹੜੇ ਪੱਠੇ ਲੈ ਕਰਕੇ ਉਹ ਜਾ ਕੇ ਆਏ ਆ। ਸਾਰਾ ਜਿਹੜਾ ਇਹ ਸਿੱਖ ਪੰਥ ਜਿਹੜਾ ਸਦਾ ਹਰੇਕ ਨੂੰ ਵਸਾਉਣ ਵਾਲੇ ਆ, ਕਿਸੇ ਨੂੰ ਉਜਾੜਨ ਵਾਲੇ ਨਹੀਂ। ਇਹ ਮੋਦੀ ਜਿਹੜਾ ਹੈ ਨਾ, ਇਹ ਬਹੁਤ ਹੀ ਖਰਾਬ ਜਿਹੜਾ ਰਾਜਨੀਤੀ ਕਰ ਰਿਹਾ ਅੱਜ ਕੱਲ੍ਹ, ਬਹੁਤ ਹੀ ਖਰਾਬ ਰਾਜਨੀਤੀ ਅੱਜ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਹੋ ਰਹੀ ਹੈ। ਇਹ ਕੇਵਲ ਹਿੰਦੁਸਤਾਨ ਭਾਰਤ ਜਿਹੜਾ ਇਹ ਬਣਿਆ ਕਿੱਦਾਂ? ਸਾਰੇ ਧਰਮਾਂ ਨੂੰ, ਸਾਰੀਆਂ ਜਾਤਾਂ ਨੂੰ ਇੱਕ ਰੱਖ ਕਰਕੇ ਇਹ ਭਾਰਤ ਬਣਿਆ। ਕਿਸੇ ਇੱਕ ਜਾਤ ਦਾ ਨਹੀਂ, ਕਿਸੇ ਇੱਕ ਕੌਮ ਦਾ ਨਹੀਂ। ਜੇ ਕਹੀਏ ਸਾਡਾ ਸਾਡਾ ਵੀ ਨਹੀਂ, ਤੁਹਾਡਾ ਤੁਹਾਡਾ ਵੀ ਨਹੀਂ, ਸਾਰਿਆਂ ਦਾ ਇਕੱਠਾ, ਸਾਰਿਆਂ ਦਾ ਬਰਾਬਰ ਹੈ।
ਗੁਲਦਸਤੇ 'ਚ ਹਰ ਤਰ੍ਹਾਂ ਦੇ ਫੁੱਲ ਹੋਣੇ ਚਾਹੀਦੇ ਆ।
ਬਿਲਕੁਲ ਜੀ।
ਔਰ 2-3 ਦਿਨ ਪਹਿਲਾਂ ਮੈਂ ਇੱਕ ਬਾਬਾ ਜੀ ਨੂੰ ਮਿਲਿਆ ਸੀਗਾ, ਤਾਂ ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਖਾਲਸਾ ਪੰਥ ਹੈ, ਜਿਹੜੀ ਸਾਡੀ ਖਾਲਸੇ ਦੀ ਮੱਤ ਹੈ, ਉਹ ਇਹ ਸਰਬੱਤ ਦਾ ਭਲਾ ਮੰਗਣ ਦੀ ਆ। ਦੋ ਟਾਈਮ ਸਰਬੱਤ ਦਾ ਭਲਾ ਮੰਗੀਦਾ, ਅਸੀਂ ਤਾਂ ਮੋਦੀ ਦਾ ਵੀ ਭਲਾ ਮੰਗਦੇ, ਪਰ ਉਹਨੂੰ ਮਾਲਕ ਮਨ ਸੰਮਤਿਆ ਬਖਸ਼ੇ।
ਬਿਲਕੁਲ ਜੀ, ਜਦੋਂ ਵੀ ਬੇਨਤੀ ਕੀਤੀ ਜਾਂਦੀ ਹੈ, ਅਰਦਾਸ ਹੁੰਦੀ, ਜਿੱਥੇ ਜਿੱਥੇ ਵੀ ਗੁਰੂ ਨਾਨਕ ਦੇ ਪੰਥ ਦੇ ਅਰਦਾਸ ਹੋ ਰਹੀ ਆ ਨਾ, ਦੇਖੋ ਭਾਵੇਂ ਜਿਹੜਾ ਨਾ ਘਰ ਦੇ ਵਿੱਚ 100 ਗੱਲ ਕਲੇਸ਼ ਹੋਣ, ਦੋ ਭਰਾ ਬੁਲਾ ਦੇ ਵੀ ਨਹੀਂ ਆਪਸ ਦੇ ਵਿੱਚ, ਪਰ ਵੇ ਵੀ ਜਦੋਂ ਅਰਦਾਸ ਵਿੱਚ ਜਾ ਕੇ ਖੜੇ ਹੋ ਜਾਂਦੇ ਗੁਰਦੁਆਰੇ, ਉੱਥੇ ਜਾ ਕੇ ਬੇਨਤੀ ਕਰਦੇ, ਜਦੋਂ ਸਾਰੇ ਪੜ੍ਹਦੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਵਿੱਚ ਉਹ ਵੀ ਆ ਜਾਂਦਾ। ਤੇ ਇਦਾਂ ਹੀ ਆ ਮਹਾਰਾਜ ਸੁਮੱਤ ਜਿਹੜੀ ਹੁਣ ਬਖਸ਼ੇ ਕਿਤੇ, ਦਿਮਾਗ ਜਿਹੜਾ ਨਾ ਬਹੁਤ ਖਰਾਬ ਹੋ ਗਿਆ। ਇਹਨੂੰ ਇਹ ਸੀ ਕਿ ਨੋਟਬੰਦੀ ਕੀਤੀ, ਕਿਸੇ ਨੇ ਨਹੀਂ ਪੁੱਛਿਆ, GST ਲਾਈ, ਬੜਾ ਵਿਰੋਧ ਹੋਇਆ, ਪਰ ਫੇਰ ਵੀ ਜਿਹੜਾ ਇਹ ਮੱਤ ਸਮੱਸਿਆ ਨਹੀਂ ਆਈ। ਪਰ ਇਹ ਹੁਣ ਪੰਗਾ ਜਿਹੜਾ ਪੁੱਠਾ ਲੈ ਲਿਆ।
ਅਬੇ ਜ਼ੁਲਮ ਨੂੰ ਰੋਕਣ ਲਈ ਸਿੱਖ ਕੌਮ ਨੂੰ ਮੂਹਰੇ ਆਉਣਾ ਹੀ ਪੈਂਦਾ ਜੀ। ਚਲੋ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ। ਔਰ ਅਸੀਂ ਮੰਜੀ ਸਾਹਿਬ ਗੁਰਦੁਆਰਾ, ਟਾਹਲੀ ਸਾਹਿਬ ਗੁਰਦੁਆਰੇ ਕੋਲ ਪਹੁੰਚ ਚੁੱਕੇ ਹਾਂ। ਹੁਣ ਬਾਬਾ ਜੀ ਨੇ ਜਿਹੜੀਆਂ ਗੱਲਾਂ ਕੀਤੀਆਂ, ਉਹਨਾਂ ਨੇ ਵੀ ਕਿਤੇ ਨਾ ਕਿਤੇ ਖੋਪੜ 'ਚ ਜ਼ਰੂਰ ਪਾਇਆ ਕਿ ਜ਼ੁਲਮ ਦੇ ਲਈ ਜਿਹੜਾ ਆ ਲਾਡਲੀ ਫੌਜ ਅੱਗੇ ਆਉਂਦੀ ਹੈ, ਔਰ ਹਮੇਸ਼ਾ ਜਿਹੜੀ ਮੱਤ ਸਮੱਸਿਆ ਇਹੀ ਹੈ ਕਿ ਸਰਬੱਤ ਦਾ ਹੀ ਭਲਾ ਹੋਵੇ, ਔਰ ਸਰਬੱਤ ਦੇ ਭਲੇ 'ਚ ਅਗਰ ਭਾਵੇਂ ਦੋ ਭਰਾ ਨਹੀਂ ਵੀ ਬੋਲਦੇ, ਪਰ ਸਰਬੱਤ ਦਾ ਜਦੋਂ ਭਲਾ ਮੰਗਦੇ ਆ, ਉਹਦੇ ਵਿੱਚ ਸਾਰੇ ਹੀ ਸ਼ਰੀਕ ਹੋ ਜਾਂਦੇ ਨੇ, ਸਾਰੇ ਵੀ ਇਨਵੋਲਵ ਹੋ ਜਾਂਦੇ ਨੇ। ਬਾਬਾ ਜੀ, ਜਾਂਦੇ ਜਾਂਦੇ ਕੋਈ ਲਾਸਟ ਗੱਲ ਕਹਿਣੀ ਤਾਂ ਆਪਾਂ ਵੀਡੀਓ ਇੱਥੇ ਰੈਪ ਅਪ ਕਰ ਦੇਣਾ ਜੀ।
ਲਾਸਟ ਦੇ ਵਿੱਚ, ਅਖੀਰ ਦੇ ਵਿੱਚ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਮੋਰਚੇ ਵਾਲਿਆਂ ਨੂੰ ਵੀ ਤੇ ਹੋਰ ਥਾਂ ਥਾਂ ਜਿੱਥੇ ਪ੍ਰੋਟੈਸਟ ਹੋ ਰਹੇ, ਕਈ ਮੋਰਚੇ ਵਾਲੇ ਦਿੱਲੀ ਨਹੀਂ, ਪੂਰੇ ਭਾਰਤ ਦੇ ਵਿੱਚ ਜਿਹੜਾ ਪ੍ਰੋਟੈਸਟ ਹੋ ਰਹੇ ਆ, ਹਰ ਇੱਕ ਟੋਲ ਪਲਾਜ਼ੇ ਦੇ ਉੱਤੇ ਪ੍ਰੋਟੈਸਟ ਹੋ ਰਹੇ ਆ। ਹਰੇਕ ਵੀਰਾਂ ਨੂੰ ਇਹੀ ਬੇਨਤੀ ਆ ਕਿ ਸਦਾ ਏਕਤਾ ਬਣਾ ਕਰਕੇ ਰੱਖਿਓ। ਇਹ ਜੇ ਤੁਸੀਂ ਇਸ ਏਕਤਾ ਦੇ ਨਾਲ ਚੱਲਦੇ ਰਹੇ, ਬਹੁਤ ਸਾਰੇ ਮਸਲੇ ਜਿਹੜੇ ਹੱਲ ਹੋ ਜਾਣੇ ਆ, ਚੜ੍ਹਦੀ ਕਲਾ ਹੋ ਜਾਣੀ ਆ।
ਚਲੋ, ਲਾਸਟ ਵਿੱਚ ਅਸੀਂ ਵੀ ਕਹਿਣਾ ਚਾਹਾਂਗੇ ਕਿ ਅਨੇਕਤਾ ਵਿੱਚ ਹੀ ਏਕਤਾ ਹੈ ਔਰ ਏਕਤਾ ਵਿੱਚ ਹੀ ਭਾਰਤ ਹੈ। ਸਾਨੂੰ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ ਹੈ ਔਰ ਹਮੇਸ਼ਾ ਹੀ ਸੱਚ ਦਾ ਸਾਥ ਦੇਣਾ ਚਾਹੀਦਾ। ਆਪਣੇ ਛੋਟੇ ਵੀਰ ਦਿਨੇਸ਼ ਸੂਰੀ, ਕੈਮਰਾ ਪਰਸਨ ਵਿਜੇ ਕੁਮਾਰ ਤੇ ਲਾਡਲੀ ਫੌਜ ਨੂੰ ਦਿਓ ਇਜਾਜ਼ਤ। ਇੱਕ ਵਾਰੀ ਫਤਿਹ ਬੁਲਾ ਦਿੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।